ਸਤਿ ਸ੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਅੱਜ ਮੌਸਮ ਬਹੁਤ ਵਧੀਆ ਹੈ, ਬੱਦਲਵਾਈ ਹੋਈ ਹੋਈ ਹੈ, ਅ, ਮੌਸਮ ਠੰਡਾ ਹੋਇਆ ਹੋਇਆ ਗਰਮੀ ਦਾ, ਕਿਉਂਕਿ ਮਹੀਨਾ ਹੈਗਾ ਅਪ੍ਰੈਲ ਦਾ ਮਹੀਨਾ ਅ, ਚੱਲ ਰਿਹਾ ਤੇ ਇਸ ਗਰਮੀ ਦੇ ਮੌਸਮ ਦੇ ਵਿੱਚ ਬੱਦਲ ਹੋਣ ਦੇ ਨਾਲ, ਮੌਸਮ ਠੰਡਾ ਹੋਣ ਦੇ ਨਾਲ ਕਾਫੀ ਐਨਰਜੀ ਮਹਿਸੂਸ ਹੋ ਰਹੀ ਹੈ, ਬੜਾ ਵਧੀਆ ਮਹਿਸੂਸ ਹੋ ਰਿਹਾ। ਅ, ਮੇਰੀ ਹੁਣੇ ਹੁਣੇ ਇੱਕ ਅ, ਡਾਕਟਰ ਸਾਹਿਬ ਨਾਲ ਗੱਲਬਾਤ ਹੋ ਰਹੀ ਸੀ, ਮੇਰੇ ਯਾਰ ਦੋਸਤ ਹੈਗੇ ਆ, ਤਾਂ ਮੈਂ ਡਾਕਟਰ ਸਾਹਿਬ ਨੂੰ ਕਿਹਾ ਕਿ ਡਾਕਟਰ ਸਾਹਿਬ, ਬੜਾ ਆਨੰਦਮਈ ਮੌਸਮ ਹੋਇਆ ਹੋਇਆ। ਤਾਂ ਡਾਕਟਰ ਸਾਹਿਬ ਨੇ ਮੈਨੂੰ ਦੱਸਿਆ ਕਿ ਇਹ ਆਨੰਦਮਈ ਮੌਸਮ ਹੋਇਆ ਹੋਇਆ ਤੁਸੀਂ ਮਹਿਸੂਸ ਤਾਂ ਹੀ ਕਰ ਰਹੇ ਹੋ ਕਿਉਂਕਿ ਬੱਦਲ ਹੋਏ ਹੋਏ ਨੇ, ਸੁਭਾਵਿਕ ਜਿਹਾ ਹੈਗਾ, ਲੇਕਿਨ ਇਹਦਾ ਦੂਜਾ ਪਹਿਲੂ ਇਹ ਹੈਗਾ ਕਿ ਗਰਮੀ ਦੇ ਮੌਸਮ ਦੇ ਵਿੱਚ ਅ, ਪਿ- ਪਿਛਲੇ ਦਿਨਾਂ ਦੇ ਵਿੱਚ ਗਰਮੀ ਕਾਫੀ ਪੈ ਰਹੀ ਸੀ ਤਾਂ ਸਰੀਰ ਦੀ ਐਨਰਜੀ ਘਟੀ ਹੋਈ ਸੀ, ਪਾਣੀ ਦਾ ਲੈਵਲ, ਸਰੀਰ ਦੇ ਵਿੱਚ ਪਾਣੀ ਦਾ ਪੱਧਰ ਘਟ ਜਾਂਦਾ ਹੈਗਾ ਤਾਂ ਫਿਰ ਐਨਰਜੀ ਘਟ ਘਟ ਜਾਂਦੀ ਹੈਗੀ। ਤੇ ਹੁਣ ਜਦੋਂ ਬੱਦਲਵਾਈ ਹੋ ਗਈ ਹੈ, ਮੌਸਮ ਸੁਹਾਵਣਾ ਤਾਂ ਹੀ ਲੱਗ ਰਿਹਾ ਹੈ ਕਿ ਸਾਡੇ ਸਰੀਰ ਦੀ ਐਨਰਜੀ ਵੱਧ ਗਈ ਹੈਗੀ। ਐਨਰਜੀ ਇਸ ਕਰਕੇ ਵਧੀ ਹੈ ਕਿ ਸਾਡੇ ਸਰੀਰ ਦਾ ਪਾਣੀ ਹੈਗਾ ਜਿਹੜਾ, ਉਹ ਗਰਮੀ ਉਸ ਨੂੰ ਜੋ ਘਟਾ ਰਹੀ ਸੀ, ਖਤਮ ਕਰ ਰਹੀ ਸੀ, ਉਹ ਹੋਣਾ ਬੰਦ ਹੋ ਗਿਆ। ਸੋ ਦੋਸਤੋ, ਗਰਮੀ ਦੇ ਮੌਸਮ ਦੇ ਵਿੱਚ ਬਹੁਤ ਵਧੀਆ ਐਨਰਜੀ ਮਹਿਸੂਸ ਕਰਨ ਦੇ ਲਈ, ਬਹੁਤ ਖੁਸ਼ ਮਹਿਸੂਸ ਕਰਨ ਦੇ ਲਈ ਤੁਹਾਨੂੰ ਪਾਣੀ ਬਾਰ-ਬਾਰ ਪੀਣਾ ਪਵੇਗਾ। ਅ, ਦਿਨ ਵਿੱਚ ਨੂੰ ਕਈ ਵਾਰ ਤੁਸੀਂ ਥੋੜ੍ਹਾ ਥੋੜ੍ਹਾ ਪਾਣੀ ਜ਼ਰੂਰ ਪੀਂਦੇ ਰਹੋ, ਤਾਂ ਹੀ ਸ- ਸਰੀਰ ਦਾ ਐਨਰਜੀ ਦਾ ਲੈਵਲ ਹੈਗਾ ਉਹ ਮੇਨਟੇਨ ਰਹਿੰਦਾ ਹੈਗਾ। ਸੋ ਦੋਸਤੋ, ਫਿਰ ਮਿਲਾਂਗੇ, ਧੰਨਵਾਦ ਜੀ।